2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਇੱਕ ਪ੍ਰਸ਼ਾਸਨ ਦੇ ਵੱਲੋਂ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਆ। ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਉੱਪਰ ਵੀ ਚੈਕਿੰਗ ਕੀਤੀ ਰਹੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਬੱਸ ਸਟੈਂਡ ਪਹੁੰਚਦੇ ਨੇ, ਆਪਣਾ ਸਫ਼ਰ ਤੇ ਪਹੁੰਚਦੇ ਨੇ, ਪਰ ਸਵਾਲ ਇਹ ਆ ਕਿ ਕੋਈ ਘਟਨਾ ਨਾ ਵਾਪਰੇ, ਉਸੇ ਚੀਜ਼ ਨੂੰ ਲੈ ਕੇ ਅੱਜ ਪੁਲਿਸ ਪ੍ਰਸ਼ਾਸਨ ਪੱਬਾਂ ਭਾਰ ਰਿਹਾ। ਤੇ ਅੰਮ੍ਰਿਤਸਰ ਦੇ ਬੱਸ ਸਟੈਂਡ ਜਿੱਥੇ ਪਾਰਕਿੰਗ ਆ ਜਾਂ ਜਿੱਥੇ ਕਰਾਊਡ ਜ਼ਿਆਦਾ ਹੈਗਾ, ਜਿੱਥੇ ਰਸ਼ ਹੈਗਾ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਆਵਾਜਾਈ ਵਾਲੀਆਂ ਸਵਾਰੀਆਂ ਨੇ, ਕੋਈ ਘਟਨਾ ਨਾ ਵਾਪਰੇ, ਉਸੇ ਚੀਜ਼ ਨੂੰ ਵੇਖਦੇ ਹੋਏ ਹਰ ਇੱਕ ਦਾ ਬੈਗ ਚੈੱਕ ਕੀਤਾ ਜਾ ਰਿਹਾ, ਲੋਕਾਂ ਨੂੰ ਅਵੇਅਰ ਕੀਤਾ ਗਿਆ, ਕਿਉਂਕਿ ਲੋਕਾਂ ਦੀ ਸੇਫਟੀ ਵਾਸਤੇ ਹੀ ਪੰਜਾਬ ਪੁਲਿਸ ਹੈਗਾ ਵਾ। ਤੇ ਇਸੇ ਕਰਕੇ ਲੋਕਾਂ ਦੀ ਸੇਫਟੀ ਵਾਸਤੇ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਆ। ਹਰ ਇੱਕ ਬੱਸ ਦੀ ਛੱਤ ਦੇ ਜਾਂ ਬੱਸ ਦੇ ਅੰਦਰ ਜਿਹੜੀਆਂ ਸਵਾਰੀਆਂ ਬੈਠੀਆਂ ਹੋਈਆਂ ਨੇ, ਉਹਨਾਂ ਨੂੰ ਵੀ ਸਮਝਾਇਆ ਗਿਆ, ਅਵੇਅਰ ਕੀਤਾ ਗਿਆ ਤੇ ਹਰ ਇੱਕ ਦਾ ਬੈਗ ਚੈੱਕ ਕੀਤਾ ਗਿਆ ਵਾ ਕਿ ਕੋਈ ਘਟਨਾ ਨਾ ਵਾਪਰੇ। ਗੱਲਬਾਤ ਵੀ ਕਰਾਂਗੇ ਇੰਚਾਰਜ ਸਾਹਿਬ ਦੇ ਨਾਲ। ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਉੱਪਰ ਜਿਹੜੇ ਕੈਮਰੇ ਲੱਗੇ ਹੋਏ ਨੇ, ਤੀਜੀ ਅੱਖ ਕਹਿ ਸਕਦੇ ਆ ਕਿ ਜਿਹੜੀ ਹਰ ਇੱਕ ਦੇ ਉੱਪਰ ਨਿਗਾਹ ਰੱਖ, ਹਰ ਇੱਕ ਪੁਆਇੰਟ ਦੇ ਉੱਪਰ ਜਿਹੜੇ ਕਿ ਪੁਆਇੰਟ ਲੱਗੇ ਹੋਏ ਨੇ। ਗੱਲਬਾਤ ਵੀ ਅਸੀਂ ਕਰਾਂਗੇ ਆਫੀਸਰ ਦੇ ਨਾਲ, ਪਰ ਉਸ ਤੋਂ ਪਹਿਲਾਂ ਜਿਹੜੇ ਤਸਵੀਰਾਂ ਨੇ, ਕਿਉਂਕਿ ਕਈ ਜਗ੍ਹਾ ਦੇ ਉੱਪਰ ਕਰਾਊਡ ਹੈਗਾ। D7 ਜਿੱਥੇ ਕਿ ਅੱਜ ਚੁਪਹਿਰਾ ਸਾਹਿਬ ਹੈਗਾ, ਸੰਡੇ ਵਾਲੇ ਦਿਨ ਬਹੁਤ ਰਸ਼ ਹੁੰਦਾ ਵਾ, ਉੱਥੇ ਵੀ ਕਈ ਮੁਲਾਜ਼ਮ ਜਿਹੜੇ ਲਾਏ ਗਏ ਨੇ। ਆਫੀਸਰ ਸਰ ਨੇ ਮੌਜੂਦ। ਸਰ, ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਲੋਕ ਸਭਾ ਚੋਣਾਂ ਨੂੰ ਤੇ ਹੈਗਾ, ਉਹਦਾ ਵੀ ਕਰਾਊਡ ਬਹੁਤ ਹੁੰਦਾ ਇੱਥੇ।
ਕਰਾਊਡ ਦੇਖੋ ਜੀ, ਸੈਟਰਡੇ ਸੰਡੇ ਤੇ ਬਹੁਤ ਹੁੰਦਾ। ਗੁਰੂ ਮਹਾਰਾਜ ਦੀ ਨਗਰੀ ਆ, ਲੋਕ ਜਿਹੜੇ ਆ ਇੱਥੇ ਬਹੁਤ ਆਪਣਾ ਮੱਥਾ ਟੇਕਣ ਵਾਸਤੇ ਆਉਂਦੇ ਨੇ ਤੇ ਉਹਨਾਂ ਦੀ ਹਰ ਸਹੂਲਤ ਵਾਸਤੇ ਪੁਲਿਸ ਫੋਰਸ ਜਿਹੜੀ ਆ ਉਹ ਹਰ ਟਾਈਮ ਦੇ ਉੱਤੇ ਇੱਥੇ ਮੁਸਤੈਦ ਆ। ਹਰ ਟਾਈਮ ਤੇ ਆਪਣੀ ਮਾਨਯੋਗ ਕਮਿਸ਼ਨਰ ਸਾਹਿਬਾਨ ਦੀਆਂ ਹਦਾਇਤਾਂ ਦੇ ਅਨੁਸਾਰ ਉਹ ਸਾਨੂੰ ਬਾਰ-ਬਾਰ ਬਰੀਫ ਹੁੰਦਾ ਕਿ ਜਿਹੜਾ ਬੱਸ ਸਟੈਂਡ ਆ ਇੱਕ ਬੜੀ ਕ੍ਰਿਟੀਕਲ ਪਲੇਸ ਹੁੰਦੀ ਆ, ਜਿੱਥੇ ਬਾਹਰੋਂ ਲੋਕ ਆਉਂਦੇ ਨੇ ਤੇ ਬਾਹਰ ਇਹਨਾਂ ਨੇ ਵਾਪਸ ਜਾਣਾ ਹੁੰਦਾ। ਇਹਨਾਂ ਨੂੰ ਇਹਨਾਂ ਦੀ ਹਰ ਇੱਕ ਸਹੂਲਤ ਨੂੰ ਮੁੱਖ ਰੱਖਦਿਆਂ ਹੋਇਆਂ ਪੁਲਿਸ ਫੋਰਸ ਹਰ ਟਾਈਮ ਇਹਨਾਂ ਦੇ ਨਾਲ ਟੱਚ ਰਹਿੰਦੀ ਆ। ਜਿਹੜੀ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ORP team, ਹੋਰ ਆਫੀਸਰ ਸਾਹਿਬਾਨ ਦੀਆਂ ਡਿਊਟੀਆਂ ਵੱਖ-ਵੱਖ ਲੱਗਦੀਆਂ ਨੇ, ਉਹ ਵੀ ਇੱਥੇ ਆਣ ਕੇ ਬੱਸ ਸਟੈਂਡ ਦੀ ਚੈਕਿੰਗ ਕਰਦੇ ਨੇ ਤੇ ਡੌਗ ਸਕੁਆਡ ਆ, ਉਹ ਵੀ ਨਾਲ ਚੈਕਿੰਗ ਕਰਦਾ ਹੈ। ਅੰਦਰ ਦੁਕਾਨਾਂ ਬਣੀਆਂ ਹੋਈਆਂ, ਉਹਨਾਂ ਨੂੰ ਹਦਾਇਤ ਕੀਤੀ ਗਈ ਆ ਵੀ ਤੁਸੀਂ ਆਪਣੇ ਲੈਫਟ ਰਾਈਟ ਕੋਈ ਆਲਤੂ ਫਾਲਤੂ ਸਮਾਨ ਨਹੀਂ ਰੱਖਣਾ ਤੇ ਜਿਹੜਾ ਸਮਾਨ ਰੱਖਣਾ ਤੁਹਾਡੀ ਨਿਗਾਹ 'ਚ ਹੋਵੇ, ਕੋਈ ਵੀ ਆਪਣਾ ਕੋਈ ਬੈਡ ਐਲੀਮੈਂਟਸ, ਕੋਈ ਵੀ ਫਾਲਤੂ ਆਲਤੂ ਉਹ ਚੀਜ਼ ਨਾ ਰੱਖੇ।
ਇੰਚਾਰਜ ਸਾਹਿਬ, ਲੱਗਦਾ ਕਿ ਡਿਊਟੀ ਸਖਤ ਹੈਗੀ ਇੱਥੇ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ?
ਹਾਂ, ਡਿਊਟੀ ਅੰਮ੍ਰਿਤਸਰ ਦੇ ਬੱਸ ਸਟੈਂਡ ਦੀ ਜੀ ਦੇਖੋ, ਇਹ ਸਿਟੀ ਸੈਂਟਰ ਦੇ ਪਲੇਸ ਹੁੰਦੀ ਆ, ਇਹ ਸਖਤ ਡਿਊਟੀ ਹੁੰਦੀ ਆ, ਪਰ ਸਖਤ ਡਿਊਟੀ ਸਾਨੂੰ ਕਰਕੇ ਵੀ ਆਪਣੀ ਪੁਲਿਸ ਫੋਰਸ ਨੂੰ ਬਰੀਫ ਕਰੀਦਾ। ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਤੋਂ ਬਾਅਦ ਉਹਨਾਂ ਨੂੰ ਬਰੀਫ ਕਰੀਦਾ ਕਿ ਬੱਸ ਸਟੈਂਡ ਦੇ ਅੰਦਰ ਹਰ ਇੱਕ ਟਾਈਮ ਟੂ ਟਾਈਮ ਇਹ ਚੱਕਰ ਇੱਥੇ ਲੱਗਦਾ ਰਹੇ, ਅੰਦਰ ਕੋਈ ਬੈਡ ਐਲੀਮੈਂਟ ਤੁਹਾਡੀ ਨਿਗਾਹ ਚੜ੍ਹਦਾ ਆ, ਉਹ ਮੇਰੀ ਨਿਗਾਹ 'ਚ ਲੈ ਕੇ ਆਓ, ਮੈਂ ਆਪਣੇ ਆਫੀਸਰ ਸਾਹਿਬਾਨ ਦੀ ਨਿਗਾਹ 'ਚ ਲੈ ਕੇ ਆਵਾਂ ਤੇ ਉਹਦੇ ਖਿਲਾਫ ਅੱਗੇ ਐਕਸ਼ਨ ਕਰ ਸਕੀਏ।
ਸਰ, ਜਿੱਦਾਂ ਹੁਣ ਆਈ D7 camera ਚੱਲਦਾ ਪਿਆ ਵਾ, ਅੱਜ ਭਾਵੇਂ ਐਤਵਾਰ ਹੈਗਾ, ਉਹਦੇ ਕਰਕੇ ਰਸ਼ ਬੜਾ ਹੈਗਾ, ਪਰ ਲੱਗਦਾ ਕਿ ਇਕੱਲੇ ਇਕੱਲੇ ਦੇ ਉੱਪਰ ਨਜ਼ਰ ਰੱਖੀ ਜਾ ਰਹੀ ਕੈਮਰੇ ਦੇ ਨਾਲ?
ਹਾਂ, ਕੈਮਰੇ ਦੇ ਨਾਲ ਅਸੀਂ ਖੁਦ ਆਣੇ ਕਦੀ ਇੱਥੇ ਬੈਠਦੇ ਹਾਂ, ਕੈਮਰੇ ਦਾ D7 ਜਿੱਥੇ ਰਸ਼ ਹੁੰਦਾ ਉਹ ਏਰੀਆ ਨੂੰ ਖੋਲ੍ਹ ਲਈਦਾ ਤੇ ਬੱਸ ਸਟੈਂਡ ਦੇ ਅੰਦਰ ਜਾ ਕੇ ਵੀ ਉਹਨਾਂ ਦੀ ਨਿਗਾਹ ਰੱਖੀ ਜਾਂਦੀ ਹੈ, ਕਿਉਂਕਿ ਸੈਟਰਡੇ ਸੰਡੇ ਇੱਥੇ ਬਹੁਤ ਰਸ਼ ਹੁੰਦਾ ਤੇ ਇਸ ਕੈਮਰੇ ਦੀ ਆਪਾਂ ਬਹੁਤ ਜ਼ਿਆਦਾ ਆਪਾਂ ਮਦਦ ਲੈਂਦੇ ਹਾਂ। ਬਾਈ ਕੋਈ ਚੀਜ਼ ਕਿਸੇ ਦੀ ਮਿਸਪਲੇਸ ਹੋ ਜਾਂਦੀ ਆ, ਬਹੁਤ ਵਾਰੀ ਕੋਈ ਮੋਬਾਈਲ ਮਿਸਪਲੇਸ ਹੋ ਜਾਂਦਾ ਤੇ ਇਹ ਕੈਮਰੇ ਦੀ ਸਹਾਇਤਾ ਦੇ ਨਾਲ ਅਸੀਂ ਉਹ ਚੀਜ਼ ਨੂੰ ਕਦੀ ਲੱਭ ਕੇ ਤੇ ਅਸੀਂ ਵਾਪਸ ਉਹਨੂੰ ਕਰਦੇ ਹਾਂ। ਇਸ ਆਪਾਂ ਖੁਸ਼ੀ ਫਖਰ ਮਹਿਸੂਸ ਕਰਦੇ ਹਾਂ।
ਕਿੰਨੇ ਕੈਮਰੇ ਸਰ ਟੋਟਲ ਲੱਗੇ ਬੱਸ ਸਟੈਂਡ?
ਇਹ 80 ਕੁ ਹਾਂ, 60 ਦੇ 80 ਦੇ ਕਰੀਬ ਕੈਮਰੇ ਜਿਹੜੇ ਆ ਬੱਸ ਸਟੈਂਡ ਦੇ ਅੰਦਰ ਆ। ਬਾਕੀ ਕੈਮਰੇ ਜਿਹੜੇ ਆ ਉਹ ਆਪਣੇ ਪ੍ਰਸ਼ਾਸਨ ਅੰਮ੍ਰਿਤਸਰ ਵੱਲੋਂ ਲਗਾਏ ਗਏ ਆ ਤੇ ਉਹਨਾਂ ਦਾ ਯੂਨਿਟ ਜਿਹੜਾ ਸਾਰਾ ਰਣਜੀਤ ਐਵਨਿਊ ਬਣਾਇਆ ਗਿਆ। ਮਤਲਬ ਕਿ ਸ਼ਹਿਰ ਦੇ ਹਰ ਇੱਕ ਕੋਨੇ ਦੇ ਉੱਤੇ ਕੋਈ ਵੀ ਨਿਗਾਹ ਰੱਖਣ ਵਾਸਤੇ ਇਹ ਤੀਸਰੀ ਅੱਖ ਹੁੰਦੀ ਆ, ਜਿਹੜੀ ਸਾਡੇ ਪ੍ਰੋਸੈਸ ਬਹੁਤ ਕੰਮ ਆਉਂਦੀ ਆ।
ਲੱਗਦਾ ਕਿ ਜੇ ਕੋਈ ਲੁਟੇਰਾ ਜਾਂ ਚੋਰ ਆ, ਉਹ ਤੀਜੀ ਅੱਖ ਤੋਂ ਨਹੀਂ ਬਚ ਸਕਦਾ, ਪੁਲਿਸ ਤੋਂ ਤਾਂ ਬਚ ਸਕਦਾ।
ਹਾਂ, ਪੁਲਿਸ ਕੋ ਨਹੀਂ, ਚਲੋ ਸਾਡੀ ਦੇਖੋ ਨਿਗਾਹ ਰਵੇ, ਸਾਡੇ ਕੋਲ ਨਹੀਂ ਬਚ ਸਕਦਾ, ਲੇਕਿਨ ਕੋਈ ਸਾਡੇ ਅੱਖੋਂ ਓਹਲੇ ਹੋ ਜਾਂਦਾ ਤਾਂ ਤੀਜੀ ਅੱਖ ਸਾਡੇ ਬਹੁਤ ਕੰਮ ਆਉਂਦੀ ਆ।
ਬਿਲਕੁਲ ਜੀ, ਦੇਖ ਸਕਦੇ ਹੋ ਕਿ ਸੀਸੀਟੀਵੀ ਕੈਮਰੇ ਦੇ ਨਾਲ ਜਿਹੜੀ ਕੀ ਆ ਨਜ਼ਰ ਰੱਖੀ ਜਾ ਰਹੀ ਆ। ਪੁਲਿਸ ਵੀ ਪੱਬਾ ਭਾਰ ਆ, ਹਰ ਇੱਕ ਵਾਹਨ ਜਿਹੜਾ ਚੈੱਕ ਕਰ ਰਹੀ ਆ ਕਿ ਕੋਈ ਘਟਨਾ ਨਾ ਵਾਪਰੇ। ਤੇ ਅੰਮ੍ਰਿਤਸਰ ਦੇ ਸ਼ਹਿਰ ਦੇ ਲੋਕਾਂ ਨੂੰ ਜਿਹੜੀ ਅਪੀਲ ਕੀਤੀ ਗਈ ਹੈ ਕਿ ਜੇ ਤੁਹਾਨੂੰ ਕੋਈ ਇਦਾਂ ਦੀ ਚੀਜ਼ ਮਿਲਦੀ ਹੈ ਤੇ ਪੁਲਿਸ ਨੂੰ ਸੂਚਨਾ ਕੀਤਾ ਜਾਵੇ। ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਇੰਚਾਰਜ ਵੀ ਸਾਡੇ ਨਾਲ। ਬਿੱਲਾ ਜੀ, ਕਿੱਦਾਂ ਦੇ ਕਿੰਨੇ ਕੈਮਰੇ ਟੋਟਲ ਲੱਗੇ ਨੇ ਤੇ ਹੁਣ ਤੱਕ ਅੱਗੇ ਕਿੰਨਾ ਵਾਧਾ ਹੋ ਸਕਦਾ ਕੈਮਰੇ 'ਚ?
ਸਰ, 60 ਕੈਮਰੇ ਲੱਗੇ ਇਹਨਾਂ ਦੇ ਆ ਬੱਸ ਸਟੈਂਡ ਪ੍ਰਸ਼ਾਸਨ ਵੱਲੋਂ ਤੇ 8 ਕੈਮਰੇ ਵ੍ਰਿਤੀ ਸੋਲੂਸ਼ਨ ਵੱਲੋਂ ਲੱਗੇ ਹੋਏ।
ਜੀ।
ਟੋਟਲ 68 ਕੁ ਕੈਮਰੇ ਹੈਗੇ।
ਕਿੰਨੇ ਮੁਲਾਜ਼ਮ ਇੱਥੇ ਦੇਖਦੇ ਇਹਨਾਂ ਕੈਮਰਿਆਂ ਨੂੰ?
ਇਹ ਸਰ ਠੇਕੇਦਾਰ ਦੇ ਮੁਲਾਜ਼ਮ ਹੀ ਬੈਠਦੇ ਇੱਥੇ, ਕਿਉਂਕਿ ਬੱਸ ਸਟੈਂਡ ਠੇਕੇਦਾਰ ਨੂੰ ਦਿੱਤਾ ਹੋਇਆ ਨਾ।
ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਇੱਥੇ ਬੈਠ ਕੇ ਨਜ਼ਰ ਰੱਖਦੇ?
ਹਾਂਜੀ, ਉਹ ਵੀ ਸਮੇਂ-ਸਮੇਂ ਤੇ ਜਦੋਂ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ ਆ ਜਾਂਦੇ, ਆਪਾਂ ਕੋਆਪਰੇਟਿਵ ਕਰੀਦੀ ਆ, ਦੇ ਦੀ ਚਾਬੀ ਉਹਨਾਂ ਨੂੰ, ਜੋ ਚੈੱਕ ਕਰਨਾ ਹੈ ਕਰ ਸਕਦੇ ਆ।
ਬਿਲਕੁਲ ਜੀ, ਤੀਜੀ ਅੱਖ ਦੇ ਨਾਲ ਵੀ ਨਜ਼ਰ ਰੱਖੀ ਜਾ ਰਹੀ ਹੈ। ਕਹਿ ਸਕਦੇ ਕਿ ਪੰਜਾਬ ਪੁਲਿਸ ਵੀ ਪੱਬਾਂ ਭਾਰ ਹੈਗੀ ਆ, ਜਿੱਥੇ ਕਿ 2024 ਦੀਆਂ ਚੋਣਾਂ ਹੈਗੀਆਂ, ਉੱਥੇ ਕੋਈ ਘਟਨਾ ਨਾ ਵਾਪਰੇ, ਇਸੇ ਕਰਕੇ ਪੁਲਿਸ ਜਗ੍ਹਾ ਜਗ੍ਹਾ ਤੋਂ ਚੈਕਿੰਗ ਕਰ ਰਹੀ ਆ, ਕੈਮਰਿਆਂ ਦੀ ਮਦਦ ਵੀ ਲਿੱਤੀ ਜਾ ਰਹੀ ਹੈ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਆ ਕਿ ਜੇ ਕੋਈ ਘਟਨਾ ਇਦਾਂ ਦੀ ਵਾਪਰਦੀ ਹੈ ਤੇ ਪੁਲਿਸ ਦੇ ਨਾਲ ਸੂਚਿਤ ਕੀਤਾ ਜਾਵੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, Living India News, Amritsar.